ਹਾਂਜੀ, ਅੱਜ ਬਚਪਨ ਤੇ ਆਪਣੇ ਤੇ ਇੱਕ ਕਵਿਤਾ ਲਿਖੀ ਹੈ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ ਹੈ। ਮੇਰਾ ਪੇਕਾ ਘਰ, ਮੇਰੇ ਬਚਪਨ ਦਾ ਘਰ, ਮੇਰੇ ਮਾਤਾ ਪਿਤਾ ਦਾ ਘਰ। ਦਿਨ ਦੁੱਗਣੀ ਰਾਤ ਚੌਗਣੀ ਉੱਨਤੀ ਕਰੇ ਮੇਰਾ ਪੇਕਾ ਘਰ, ਵਸਦਾ ਰਸਦਾ ਰਹੇ ਮੇਰਾ ਪੇਕਾ ਘਰ। ਦਿਨ ਦੁੱਗਣੀ ਰਾਤ ਚੌਗਣੀ ਉੱਨਤੀ ਕਰੇ ਮੇਰਾ ਪੇਕਾ ਘਰ, ਵਸਦਾ ਰਸਦਾ ਰਹੇ ਮੇਰਾ ਪੇਕਾ ਘਰ। ਅੱਜ ਬਹੁਤ ਯਾਦ ਆਉਂਦਾ ਉਹ ਪੇਕਾ ਘਰ, ਜਿੱਥੇ ਬਚਪਨ ਬੀਤਿਆ, ਗੁੱਡੀਆਂ ਪਟੋਲਿਆਂ ਨਾਲ ਖੇਡੇ, ਗੁੱਡੀਆਂ ਵੀ ਮਾਂ ਤੇ ਦਾਦੀ ਦੇ ਹੱਥ ਦੀਆਂ ਬਣੀਆਂ ਹੋਈਆਂ, ਹੱਥ ਦੀਆਂ ਬਣੀਆਂ ਹੋਈਆਂ, ਛੋਟੇ ਛੋਟੇ ਬਰਤਨ ਜੋ ਮਿੱਟੀ ਦੇ, ਕਦੀ ਦਾਦੀ ਬਣਾਉਂਦੀ, ਕਦੇ ਮੰਮੀ ਬਣਾਉਂਦੇ ਤੇ ਕਦੀ ਆਪ ਮਿੱਟੀ ਨੂੰ ਘੋਲ ਕੇ ਬਣਾਉਂਦੇ, ਉਹਨਾਂ ਨੂੰ ਤੋੜਦੇ, ਫਿਰ ਦੁਬਾਰਾ ਬਣਾਉਂਦੇ। ਭੈਣ ਭਾਈ ਲੜਦੇ ਝਗੜਦੇ ਰਹਿੰਦੇ, ਪਰ ਫਿਰ ਇੱਕ ਮਿੱਕ ਹੋ ਜਾਂਦੇ। ਹਰ ਸਮੇਂ ਘਰ ਵਿੱਚ ਇੱਕ ਪੀਂਘ ਪਈ ਹੁੰਦੀ, ਜਦੋਂ ਦਿਲ ਕਰਦਾ ਝੂਟੇ ਲੈਂਦੇ ਰਹਿੰਦੇ। ਰਸਦਾ ਬਸਦਾ ਰਹੇ ਮੇਰਾ ਪੇਕਾ ਘਰ, ਰਸਦਾ ਬਸਦਾ ਰਹੇ ਮੇਰਾ ਪੇਕਾ ਘਰ। ਬਾਗ ਬਗੀਚੇ ਵਾਲਾ ਘਰ, ਖੁੱਲ੍ਹਾ ਵਿਹੜਾ, ਇੱਕ ਜਾਮਣ ਦਾ ਬੂਟਾ, ਦੋ ਅਨਾਰਾਂ ਦੇ, ਦੋ ਸ਼ਹਿਤੂਤ, ਪੰਜ ਅਮਰੂਦਾਂ ਦੇ ਬੂਟੇ, ਚਿੜੀਆਂ ਦੇ ਘੋਂਸਲੇ, ਹੋਰ ਵੱਖ-ਵੱਖ ਪੰਛੀਆਂ ਦੇ ਘੋਂਸਲੇ ਘਰ ਦੀ ਸੁੰਦਰਤਾ ਨੂੰ ਕੁਦਰਤੀ ਤੌਰ 'ਤੇ ਨਿਖਾਰ ਦਿੰਦੇ। ਰਸਦਾ ਬਸਦਾ ਰਹੇ ਮੇਰਾ ਪੇਕਾ ਘਰ, ਰਸਦਾ ਬਸਦਾ ਰਹੇ ਮੇਰਾ ਪੇਕਾ ਘਰ। ਇੱਕ ਅੰਬ ਦਾ ਦਰੱਖਤ, ਜਦੋਂ ਅੰਬ 'ਤੇ ਬੂਰ ਆਉਂਦਾ ਤਾਂ ਕੋਇਲ ਮਿੱਠੀ ਮਿੱਠੀ ਧੁਨ ਵਿੱਚ ਗਾਉਂਦੀ, ਉਹ ਵੀ ਸਾਡੇ ਬਚਪਨ ਦੀ ਸਾਥੀ ਸੀ। ਅਮਰੂਦ ਤੇ ਜਾਮਣ ਦੇ ਸਵਾਦ ਅੱਜ ਵੀ ਇੰਨੇ ਯਾਦ ਆਉਂਦੇ ਨੇ, ਇੰਨੇ ਮਿੱਠੇ ਸੀ ਉਹ, ਉਹਨਾਂ ਦਾ ਸਵਾਦ ਅੱਜ ਵੀ ਯਾਦ ਆਉਂਦਾ। ਘਰ ਵਿੱਚ ਇੱਕ ਨਲਕਾ ਹੱਥੀਂ ਗੇੜਨ ਵਾਲਾ, ਸਵੇਰੇ ਉੱਠਦੇ ਸਾਰੀਆਂ ਬਾਲਟੀਆਂ ਭਰਦੇ। ਜਿਸ ਦਿਨ ਮੀਂਹ ਜਾਂ ਹਨੇਰੀ ਆਉਂਦੀ ਤਾਂ ਉਸ ਦਿਨ ਪੱਤੇ ਚੁੱਕਦੇ ਥੱਕ ਜਾਂਦੇ। ਇੱਟਾਂ ਦੇ ਫਰਸ਼ ਨੂੰ ਚਮਕਾਉਂਦੇ, ਲਾਲ ਇੱਟਾਂ ਕੱਢਦੇ ਸਾਰੇ ਭੈਣ ਭਾਈ। ਸ਼ਾਇਦ ਇਹੀ ਸਾਡਾ ਜਿੰਮ ਸੀ, ਇਹੀ ਸਾਡਾ ਜਿੰਮ ਸੀ। ਰਸਦਾ ਬਸਦਾ ਰਹੇ ਮੇਰਾ ਪੇਕਾ ਘਰ, ਰਸਦਾ ਬਸਦਾ ਰਹੇ ਮੇਰਾ ਪੇਕਾ ਘਰ। ਘਰ ਵਿੱਚ ਇੱਕ ਗਾਂ ਸੀ, ਜੋ ਸਾਡੇ ਪਰਿਵਾਰ ਦਾ ਇੱਕ ਮੈਂਬਰ ਸੀ। ਉਸਦੇ ਦੁੱਧ ਧੁਲੇ ਬਛੜੇ ਅੱਜ ਵੀ ਬਹੁਤ ਯਾਦ ਆਉਂਦੇ ਨੇ। ਸ਼ਾਮ ਨੂੰ ਹਰ ਰੋਜ਼ ਕੁੰਡੇ ਸੋਟੇ 'ਚ ਚਟਨੀ ਬਣਾਉਂਦੇ, ਮੰਮੀ ਚੁੱਲ੍ਹੇ 'ਤੇ ਰੋਟੀ ਬਣਾਉਂਦੇ, ਸਾਰੇ ਭੈਣ ਭਾਈ ਸਫ਼ 'ਤੇ ਬੈਠ ਕੇ ਖਾਂਦੇ। ਸਾਰੇ ਤਿਉਹਾਰ, ਜਨਮ ਦਿਨ ਆਉਂਦੇ, ਹਲਵਾ ਬਣਾ ਕੇ ਮਨਾ ਲੈਂਦੇ।
ਮਾਤਾ ਦੇ ਨਵਰਾਤਰਿਆਂ ਵਿੱਚ ਸਾਂਝੀ ਦਾ ਤਿਉਹਾਰ ਆਉਂਦਾ ਤਾਂ ਘਰ ਵਿੱਚ ਹੀ ਚਿਕਨੀ ਮਿੱਟੀ ਦੇ ਚੰਦ, ਸੂਰਜ, ਤਾਰੇ ਬਣਾ ਕੇ ਉਸਨੂੰ ਗੋਬਰ ਨਾਲ ਦੀਵਾਰ 'ਤੇ ਸਜਾਉਂਦੇ, ਉਹਨਾਂ ਨੂੰ ਕਲੀ ਵਿੱਚ ਰੰਗਦੇ, ਲਾਲ ਟਿੱਕੇ ਲਗਾਉਂਦੇ ਅਤੇ ਉਹਨਾਂ ਨੂੰ ਗੋਬਰ ਵਿੱਚ ਲਗਾਉਂਦੇ ਦੀਵਾਰ 'ਤੇ। ਰਸਦਾ ਬਸਦਾ ਰਹੇ ਮੇਰਾ ਪੇਕਾ ਘਰ, ਰਸਦਾ ਬਸਦਾ ਰਹੇ ਮੇਰੇ ਬਚਪਨ ਦਾ ਘਰ। ਸਿੱਧੀ ਸਾਦੀ ਜ਼ਿੰਦਗੀ, ਸਿੱਧੇ ਸਾਦੇ ਲੋਕ, ਅੱਜ ਵੀ ਸਾਰਾ ਕੁਛ ਜਿਹੜਾ ਹੈ ਦਿਲਾਂ ਵਿੱਚ ਬਸਦਾ। ਅੱਜ ਵੀ ਉਹ ਸਵਰਗ ਬਹੁਤ ਯਾਦ ਆਉਂਦਾ ਹੈ। ਨਾ ਕੋਈ ਫਿਕਰ, ਨਾ ਕੋਈ ਫਾਕਾ, ਪਤਾ ਨਹੀਂ ਕਿੱਥੇ ਖੋ ਗਿਆ ਉਹ ਬਚਪਨ ਅਤੇ ਇੱਕ ਕਹਾਣੀ ਬਣ ਕੇ ਰਹਿ ਗਿਆ। ਅੱਜ ਵੀ ਸੁਪਨਿਆਂ ਵਿੱਚ ਉੱਥੇ ਜਾ ਬੈਠਦੀ ਹਾਂ, ਮੇਰੇ ਬਚਪਨ ਦਾ ਘਰ, ਮੇਰਾ ਪੇਕਾ ਘਰ, ਮੇਰੇ ਮਾਤਾ ਪਿਤਾ ਦਾ ਘਰ। ਰਸਦਾ ਬਸਦਾ ਰਹੇ ਮੇਰਾ ਪੇਕਾ ਘਰ, ਜਿਹੜਾ ਦਿਨ ਦੁੱਗਣੀ ਰਾਤ ਚੌਗਣੀ ਉੱਨਤੀ ਕਰੇ ਮੇਰਾ ਪੇਕਾ ਘਰ। Thank you.